ਸਮਾਜਿਕ ਪੱਖ ਦੇਖੀਏ, ਆਪਾਂ ਸਮਾਜ ਸੇਵੀ ਦਾ ਕੰਮ ਵੀ ਕਰ ਸਕਦੇ ਨਾਲ ਨਾਲ। ਤੇ ਬਾਕੀ ਤੁਸੀਂ ਜਦੋਂ ਸੜਕ ਤੇ, ਰੋਡ ਤੇ ਚੱਲਦੇ ਆ, ਐਨਐਚ ਤੇ ਚੱਲਦੇ ਹੋ, ਹਰੇਕ ਬੰਦਾ ਸੱਜੇ ਪਾਸੇ ਚੱਲਦਾ, ਡਿਵਾਈਡਰ ਜਿਹੜਾ ਬਣਿਆ ਹੋਇਆ ਉਹਦੇ ਨਾਲ ਨਹੀਂ ਚੱਲਣਾ, ਆਪਾਂ ਖੱਬੇ ਪਾਸੇ ਹੀ ਚੱਲਣਾ। ਬੇਸ਼ੱਕ ਸੜਕ ਆ ਜਿਹੜੀ ਇਹ ਵਨ ਵੇ ਆ, ਇੱਕ ਸਾਈਡ ਤੋਂ ਟ੍ਰੈਫਿਕ ਜਾਂਦੀ, ਇੱਕ ਤੋਂ ਆਉਂਦੀ ਆ, ਸਾਡਾ ਚੱਲਣਾ ਖੱਬੇ ਪਾਸੇ ਹੀ ਬਣਦਾ। ਜਿਸ ਬੰਦੇ ਨੇ ਕ੍ਰਾਸ ਕਰਨਾ ਸਾਨੂੰ, ਉਹ ਸੱਜੇ ਪਾਸੇ ਦੀ ਹੋ ਕੇ ਕਰਾ ਲੂ ਕਰ ਲੂਗਾ। ਉਹਦੇ ਫਾਇਦੇ, ਇੱਕ ਫਾਇਦਾ ਉਹਦੇ ਇਹ ਆ ਵੀ ਜਿਹੜਾ ਡਿਵਾਈਡਰ ਆ ਉਹਦੇ ਉੱਤੇ ਝਾੜੀਆਂ ਬੂਟੀਆਂ ਕਿੰਨਾ ਕੁਛ, ਉਹਦੇ ਵਿੱਚ ਕੋਈ ਬੰਦਾ ਵੀ ਅਚਾਨਕ ਨਿਕਲ ਕੇ ਅੱਗੇ ਆ ਸਕਦਾ, ਉਹਦੇ ਵਿੱਚ ਕੋਈ ਪਸ਼ੂ, ਕੋਈ ਗਾਂ ਮੱਝ ਆ ਸਕਦੀ ਆ ਜਾਂ ਕੋਈ ਕੁੱਤਾ ਹੀ ਲਾ ਲਓ, ਉਹ ਆਇਆ ਤੇ ਜੇ ਅਸੀਂ ਸੜਕ ਤੋਂ ਉਸ ਤੋਂ ਦਸ ਫੁੱਟ ਦੂਜੀ ਸਾਈਡ ਚੱਲਾਂਗੇ ਤਾਂ ਅਸੀਂ ਦਸ ਫੁੱਟ 'ਚ ਕੰਟਰੋਲ ਕਰ ਸਕਦੇ ਹਾਂ। ਜੇਕਰ ਇੱਕ ਫੁੱਟ ਦਾ ਸਾਡਾ ਦੋ ਫੁੱਟ ਦਾ ਫਾਸਲਾ ਹੋਇਆ, ਅਸੀਂ ਕਿਵੇਂ ਬਚਾਵਾਂਗੇ ਉਹਨੂੰ? ਇਸ ਚੀਜ਼ ਕਰਕੇ ਤੁਸੀਂ ਦੇਖਿਆ, ਮੈਂ ਦੇਖਣ ਦੇ ਵਿੱਚ ਆਉਣਾ, ਤੁਹਾਨੂੰ ਅਸੀਂ ਸੈਮੀਨਾਰ ਤੇ ਸਮਝਾਉਣੇ ਵੀ ਆ, ਸੜਕ ਤੋਂ ਤੁਸੀਂ ਖੱਬੇ ਪਾਸੇ ਚੱਲਣਾ, ਇਹ ਗੱਲ ਮਨ 'ਚ ਵਸਾਓ ਤੁਸੀਂ, ਠੀਕ ਹੈ। ਬਾਕੀ ਕੋਈ ਤੁਹਾਡੀ ਹੋਰ ਪ੍ਰੋਬਲਮ ਸਾਡੀ ਟ੍ਰੈਫਿਕ ਪੁਲਿਸ। ਅੱਜ ਦਸ਼ਮੇਸ਼ ਪਬਲਿਕ ਸਕੂਲ ਦੇ ਜਿੰਨੇ ਕਿ ਵੈਨ ਡਰਾਈਵਰ ਆ, ਇਹਨਾਂ ਨਾਲ ਮੀਟਿੰਗ ਕੀਤੀ, ਸੈਮੀਨਾਰ ਲਾਇਆ। ਇਹਨਾਂ ਨੂੰ ਇਹ ਹਦਾਇਤਾਂ ਕੀਤੀਆਂ ਕਿ ਇੱਕ ਤਾਂ ਬਾਰ ਬਰਸਾਤ ਦਾ ਮੌਸਮ ਹੈ, ਗੱਡੀ ਜਿੱਥੇ ਪਾਣੀ ਜ਼ਿਆਦਾ ਖੜ੍ਹਾ ਹੁੰਦਾ, ਆਪਾਂ ਨੂੰ ਅਚਾਨਕ ਪਤਾ ਨਹੀਂ ਲੱਗਦਾ, ਸਲੋਅ ਚਲਾਓ ਗੱਡੀ, ਕਿਉਂਕਿ ਇੱਕ ਦੋ ਹਾਦਸੇ ਪਾਣੀ 'ਚ ਜ਼ਿਆਦਾ ਕਰਕੇ ਵਾਪਰੇ ਆ, ਗੱਡੀ ਅਨਬੈਲੈਂਸ ਹੋ ਜਾਂਦੀ ਆ ਉਹਦੇ ਨਾਲ, ਕਿਉਂਕਿ ਬੱਚੇ ਇੰਨੀਆਂ ਕੀਮਤੀ ਜਾਨਾਂ ਇਹਦੇ ਵਿੱਚ ਹੁੰਦੀਆਂ। ਇਹਨਾਂ ਨੂੰ ਕਿਹਾ ਵੀ ਗੱਡੀ ਤੁਸੀਂ ਬਿਲਕੁਲ ਧਿਆਨ ਨਾਲ ਚਲਾਉਣੀ ਆ। ਨੰਬਰ ਦੋ ਤੇ ਜਿਹੜੀਆਂ ਵੈਨਾਂ ਨੂੰ ਹਜੇ ਰੰਗ ਨਹੀਂ ਹੋਇਆ ਪੀਲਾ, ਗੌਰਮੈਂਟ ਦੀਆਂ ਹਦਾਇਤਾਂ ਮੁਤਾਬਕ, ਉਹ ਇਹਨਾਂ ਨੂੰ ਹਦਾਇਤ ਕੀਤੀ ਹੈ ਕੈਮਰੇ ਲਾਉਣ ਦੀ ਔਰ ਡਰਾਈਵਰਾਂ ਨੂੰ ਪ੍ਰੋਪਰ ਵਰਦੀ ਪਾਉਣ ਦੀ ਔਰ ਨਾਲ ਹੈਲਪਰ ਲੈ ਕੇ ਚੱਲੋਗੇ ਤੁਸੀਂ। ਇਸ ਕਰਕੇ ਸੜਕ ਦੇ ਨਿਯਮਾਂ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ। ਜਿਸ ਤਰ੍ਹਾਂ ਕਿ ਆਪਾਂ ਆਮ ਵੇਖਣ ਵਿੱਚ ਆਉਂਦਾ, ਜਿਹੜੀ ਨੈਸ਼ਨਲ ਹਾਈਵੇ ਆ, ਉੱਥੇ ਅਸੀਂ ਸੱਜੇ ਪਾਸੇ ਚੱਲਦੇ ਹਾਂ ਡਿਵਾਈਡਰ ਦੇ ਨਾਲ, ਉਹ ਇਹਨਾਂ ਨੂੰ ਖੱਬੇ ਪਾਸੇ ਚੱਲੋ, ਕਿਉਂਕਿ ਸੱਜੇ ਪਾਸੇ ਦੀ ਜਿਹੜੇ ਬੰਦਾ ਸਾਤੋਂ ਪਿੱਛੋਂ ਆ ਰਿਹਾ, ਉਹਨੇ ਕ੍ਰਾਸ ਕਰਨਾ, ਉਹ ਆਰਾਮ ਨਾਲ ਕਰ ਜੂਗਾ। ਇੱਕ ਡਿਵਾਈਡਰ ਦੇ ਨਾਲ ਚੱਲਣ ਦਾ ਨੁਕਸਾਨ ਹੈ, ਕਿਸੇ ਤਰ੍ਹਾਂ ਦਾ ਕੋਈ ਪਸ਼ੂ, ਕਿਉਂਕਿ ਉਹਦੇ ਵਿੱਚ ਲੁੱਕ ਹੁੰਦੀ ਆ, ਝਾੜੀਆਂ, ਜਾਂ ਕੋਈ ਪਸ਼ੂ ਜਾਂ ਕੋਈ ਆਦਮੀ ਆ, ਇੱਕਦਮ ਨਿਕਲਦਾ, ਦੋ ਫੁੱਟ ਦੇ ਫਾਸਲੇ ਤੇ ਗੱਡੀ ਚੱਲ ਰਹੀ ਹੈ ਤੇ ਸਾਤੋਂ ਕੰਟਰੋਲ ਨਹੀਂ ਹੁੰਦੀ। ਜੇ ਅਸੀਂ ਦੂਜੀ ਸਾਈਡ ਸੜਕ ਤੇ ਹੋਵਾਂਗੇ, ਦਸ ਫੁੱਟ ਸੜਕ ਛੱਡ ਕੇ ਖੱਬੇ ਪਾਸੇ ਚੱਲਾਂਗੇ ਤੇ ਅਸੀਂ ਉੱਥੇ ਅਚਾਨਕ ਕੋਈ ਇਸ ਤਰ੍ਹਾਂ ਦਾ ਪਸ਼ੂ ਜਾਂ ਕੋਈ ਇਨਸਾਨ ਆਉਂਦਾ ਤੇ ਅਸੀਂ ਗੱਡੀ ਨੂੰ ਬ੍ਰੇਕ ਲਾ ਕੇ ਉਹਦੀ ਵੀ ਜਾਨ ਬਚਾ ਸਕਦੇ ਹਾਂ, ਅਸੀਂ ਆਪਦੀ ਸੇਫਟੀ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਮਤਲਬ ਸਾਰਿਆਂ ਨੂੰ ਹਦਾਇਤ ਕੀਤੀ ਹੈ ਤੇ ਟ੍ਰੈਫਿਕ ਨਿਯਮਾਂ ਨੂੰ ਮੰਨਣ ਵਾਸਤੇ ਕਿਹਾ ਇਹਨਾਂ ਨੂੰ ਵੀ ਤੁਸੀਂ ਸਾਡੀ ਹੈਲਪ ਕਰੋ, ਸੀਟ ਬੈਲਟਾਂ ਲਾ ਕੇ ਰੱਖੋ ਤੇ ਮੋਬਾਈਲ ਦੀ ਬਿਲਕੁਲ ਵਰਤੋਂ ਨਹੀਂ ਕਰਨੀ ਗੱਡੀ ਚਲਾਉਂਦੇ ਸਮੇਂ। ਹਾਂਜੀ, thank you ਜੀ, ਮਿਹਰਬਾਨੀ।